ਇਸ ਵੇਲੇ ਇੰਡੀਅਨ ਫੋਰਨ ਪਾਲਿਸੀ, ਵਿਦੇਸ਼ ਨੀਤੀ ਦਾ ਬਹੁਤ ਵੱਡਾ ਟੈਸਟ ਆ ਅਮਰੀਕਾ ਦੇ ਨਾਲ, ਜਿਨ੍ਹਾਂ ਨੂੰ ਅਸੀਂ ਭਰਾ ਮੰਨਦੇ ਸੀ, ਵੱਡਾ ਦੋਸਤ ਮੰਨਦੇ ਸੀ, ਜਿਨ੍ਹਾਂ ਦੇ ਦੀ ਸਿਫਾਰਿਸ਼ ਕਰਦੇ ਸੀ ਵੀ ਉੱਥੇ ਇਸ ਸਰਕਾਰ ਨੂੰ ਲੈ ਆਓ, ਉਹੀ ਲੋਕ ਹੁਣ ਸਾਡੇ ਖਿਲਾਫ ਹੋਏ ਪਏ ਨੇ। ਕੈਨੇਡਾ ਨਾਲ ਥੋੜ੍ਹੀ ਜਿਹੀ ਰਿਸ਼ਤਿਆਂ 'ਚ ਬਿਹਤਰੀ ਆਈ ਹੈ, ਪਰ ਹਾਲੇ ਵੀ ਪੂਰੇ ਠੀਕ ਤਰ੍ਹਾਂ ਸੰਬੰਧ ਜਿਹੜੇ ਨੇ ਉਹ ਕਾਫੀ ਹਾਲੀ ਆਉਣ ਦੇ ਵਿੱਚ ਦੇਰੀ ਹੋਵੇਗੀ। ਉਧਰ ਚਾਈਨਾ ਦੇ ਨਾਲ, ਸਾਡੇ ਗੁਆਂਢੀ ਮੁਲਕਾਂ ਦੇ ਨਾਲ ਜੋ ਰਿਸ਼ਤੇ ਨੇ ਉਹ ਆਪਾਂ ਨੂੰ ਪਤਾ ਹੀ ਆ। ਸੋ ਇਸ ਵੇਲੇ ਫੋਰਨ ਪਾਲਿਸੀ ਦਾ ਬਹੁਤ ਵੱਡਾ ਟੈਸਟ ਆ। ਸ਼ਾਇਦ ਇਹੋ ਜਿਹੇ ਟੈਸਟ ਦੇ ਵਿੱਚ ਜਿਹੜੀ ਪੁਰਾਣੀ ਪਾਲਿਸੀ ਪੰਡਿਤ ਨਹਿਰੂ ਨੂੰ ਅਸੀਂ ਇੰਡੀਆ ਦੀ ਹੁਣ ਵਾਲੀ ਸਰਕਾਰ ਜਿਹੜੀ ਆ ਉਹ ਕੋਈ ਕ੍ਰੈਡਿਟ ਨਹੀਂ ਦੇਣਾ ਚਾਹੁੰਦੀ, ਅਸੀਂ ਉਹਨਾਂ ਨੂੰ ਉਹਨਾਂ ਦਾ ਗਾਲੀ ਗਲੋਚ ਵੀ ਕਰਦੇ ਹਾਂ, ਉਹਨਾਂ ਨੂੰ ਨੀਵਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਜਿਹੜੀ ਨਾਨ ਅਲਾਈਨਮੈਂਟ ਪਾਲਿਸੀ ਪੰਡਿਤ ਨਹਿਰੂ ਵੇਲੇ ਲਿਆਂਦੀ ਗਈ ਸੀ, ਪੰਡਿਤ ਨਹਿਰੂ ਨੇ, ਯੂਗੋਸਲਾਵੀਆ ਦੇ ਪ੍ਰੈਜ਼ੀਡੈਂਟ ਟੀਟੋ ਨੇ, ਇਜਿਪਟ ਦੇ ਰਾਸ਼ਟਰਪਤੀ ਨਾਸਰ ਨੇ, ਉਹ ਪਾਲਿਸੀ ਜਿਹੜੀ ਹੈ ਨਾਨ ਅਲਾਈਨਮੈਂਟ ਲਈ, ਕਿਸੇ ਨਾਲ ਅਲਾਈਨ ਨਹੀਂ ਕਰਨਾ, ਨਿਊਟਰਲ ਚੱਲਣਾ, ਸਾਰਿਆਂ ਨਾਲ ਚੰਗੇ ਸੰਬੰਧ ਰੱਖਣੇ ਆ, ਉਹ ਪਾਲਿਸੀ ਸਾਨੂੰ ਦੁਬਾਰਾ ਤੋਂ ਅਡਾਪਟ ਕਰਨੀ ਪਊਗੀ। ਹਾਂ, ਇਹਦੇ ਵਿੱਚ ਇਹ ਜ਼ਰੂਰ ਆ ਵੀ ਜੇ ਦੋ ਮੁਲਕ ਲੜ ਰਹੇ ਨੇ ਤਾਂ ਉਹਦੇ 'ਚ ਇੱਕ ਦੀ ਦੇ ਨਾਲ ਉਸ ਵੇਲੇ ਜੁੜਨਾ ਜਿਹੜਾ ਵਾ ਉਹ ਘਾਤਕ ਸਾਬਤ ਹੋ ਰਿਹਾ। ਜਿਵੇਂ ਅਸੀਂ ਜੇ ਰਸ਼ੀਆ ਦੇ ਨਾਲ ਜਾਂਦੇ ਹਾਂ ਤੇ ਉਹਦਾ ਨੁਕਸਾਨ ਹੋਊਗਾ, ਸਾਨੂੰ ਥੋੜ੍ਹੀ ਜਿਹੀ ਦੂਰੀ ਉੱਥੇ ਵੀ ਰੱਖਣੀ ਪਊਗੀ ਜੇ ਅਸੀਂ ਚਾਹੁੰਦੇ ਹਾਂ ਕਿ ਯੂਕਰੇਨ ਤੇ ਰਸ਼ੀਆ ਨਾਲ ਦੋਵਾਂ ਨਾਲ ਚੰਗੇ ਸੰਬੰਧ ਰੱਖੀਏ। ਦਬਕੇ ਕੋਈ ਮਾਰੀ ਜਾਵੇ ਸਾਨੂੰ ਉਹਦੇ ਤੋਂ ਡਰਨਾ ਨਹੀਂ ਚਾਹੀਦਾ, ਲੇਕਿਨ ਆਤਮ ਨਿਰਭਰ ਵਾਕਈ ਹੋਣਾ ਪਊਗਾ। ਜਿਵੇਂ ਕੁਝ ਲੋਕਾਂ ਨੇ ਕਿਹਾ ਕਿ ਅਸੀਂ ਮਿਡਲਮੈਨ ਦਾ ਰੋਲ, ਦਲਾਲੀ ਦਾ ਰੋਲ ਨਹੀਂ ਪਲੇ ਕਰ ਸਕਦੇ, ਉਹਦੇ ਨਾਲ ਅਸੀਂ ਆਤਮ ਨਿਰਭਰ ਨਹੀਂ ਹੋਵਾਂਗੇ। ਆਤਮ ਨਿਰਭਰ ਵਾਸਤੇ ਹੋਣ ਵਾਸਤੇ ਸਾਨੂੰ ਆਪਣੀ ਜਿਹੜੀ ਇਕਨੋਮੀ ਆ, ਆਪਣੀ ਜਿਹੜੀ ਪ੍ਰੋਡਕਸ਼ਨ ਆ, ਉਹ ਵਧਾਉਣੀ ਪਊਗੀ। ਅਸੀਂ ਇੱਥੋਂ ਚੀਜ਼ ਲੈ ਕੇ ਵੇਚ ਕੇ ਮਿਡਲਮੈਨ ਦਾ ਰੋਲ ਪਲੇ ਕਰਕੇ ਉਹਨੂੰ ਆਪਾਂ ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਸਾਡੀ ਪ੍ਰੋਡਕਸ਼ਨ ਵਧੀਆ। ਪ੍ਰੋਡਕਸ਼ਨ ਨੂੰ ਸਹੀ ਮਾਇਨੇ ਦੇ ਵਿੱਚ ਦੇ ਵਿੱਚ ਸਾਨੂੰ ਉਹਦੇ 'ਚ ਤੇਜ਼ੀ ਲਿਆਉਣੀ ਪਊਗੀ, ਉਹਨੂੰ ਇਨਕਰੇਜ ਕਰਨਾ ਪਊਗਾ, ਉਹਦੇ 'ਚ ਉਹਦੇ 'ਚ ਬਹੁਤ ਵੱਡੇ ਪੱਧਰ ਤੇ ਜ਼ਿਆਦਾ ਕਨਸੈਂਟਰੇਟ ਕਰਨਾ ਪਊਗਾ। ਜਿਹੜੀ ਕੈਨੇਡਾ ਦੇ ਨਾਲ ਇਸ ਵੇਲੇ ਰਿਸ਼ਤੇ ਬਣੇ ਹੋਏ ਨੇ, ਇਹ ਚੰਗੀ ਗੱਲ ਆ ਕਿ ਮਾਰਕ ਕਾਰਨੀ ਨੇ ਔਰ ਪ੍ਰਧਾਨ ਮੰਤਰੀ ਮੋਦੀ ਨੇ ਨਵੀਂ ਸ਼ੁਰੂਆਤ ਕੀਤੀ ਆ, ਦੋਵਾਂ ਮੁਲਕਾਂ ਨੇ ਆਪਣੇ ਆਪਣੇ ਐਮਬੈਸਡਰ ਦੁਬਾਰਾ ਲਾਏ ਆ, ਲੇਕਿਨ ਹਾਲੀ ਰਿਸ਼ਤੇ ਡਾਵਾਂਡੋਲ ਨੇ ਔਰ ਡਾਵਾਂਡੋਲ ਰਹਿਣਗੇ ਜਿੰਨਾ ਚਿਰ ਤੱਕ ਅਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਨਹੀਂ ਕਰਦੇ। ਇੰਡੀਆ ਨੂੰ ਕੈਨੇਡੀਅਨ ਸਿਸਟਮ ਨੂੰ ਅੰਡਰਸਟੈਂਡ ਕਰਨਾ ਪਊਗਾ, ਇੱਥੋਂ ਦੀ ਚਾਰਟਰ ਆਫ ਰਾਈਟਸ ਨੂੰ ਅੰਡਰਸਟੈਂਡ ਕਰਨਾ ਪਊਗਾ। ਇੱਥੇ ਨਵਾਂ ਕਾਨੂੰਨ ਬਣਦਾ ਵਾ, ਉਹਨੂੰ ਇੱਕਦਮ ਬੈਲੈਂਸ ਕੀਤਾ ਜਾਂਦਾ ਵੀ ਚਾਰਟਰ ਆਫ ਰਾਈਟਸ ਨਾਲ ਦੇ ਵਿੱਚ ਇੰਟਰਫੇਅਰ ਤਾਂ ਨਹੀਂ ਕਰ ਰਹੇ। ਮੈਂ ਪਿੱਛੇ ਜੇ ਪੰਜਾਬ ਕਨਕਲੇਵ ਵੇਲੇ ਸੈਕਟਰੀ ਆਫ ਸਟੇਟ ਰੂਬੀ ਸਹੋਤਾ ਨਾਲ ਗੱਲਬਾਤ ਕੀਤੀ, ਓਪਨਲੀ ਖੁੱਲੀ ਗੱਲਬਾਤ ਕੀਤੀ, ਔਰ ਮੈਂ ਉਹਨਾਂ ਨੂੰ ਜਿਵੇਂ ਕਿਹਾ ਕਿ ਇੱਥੇ ਸਖਤੀ ਕਿਉਂ ਨਹੀਂ ਕਰਦੇ, ਉਹਨਾਂ ਇੱਕਦਮ ਕਿਹਾ ਜੀ ਸਖਤੀ ਕਰਦੇ ਆ, ਪਰ ਸਾਡੇ ਅਸੀਂ ਹਿਊਮਨ ਰਾਈਟ ਵਾਇਲੇਸ਼ਨਸ ਨਹੀਂ ਕਰ ਸਕਦੇ ਸਖਤੀ ਕਰਨ ਲੱਗਿਆਂ। ਸਾਨੂੰ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡੇ ਪੱਧਰ ਤੇ ਖਿਆਲ ਰੱਖਣਾ ਪੈਂਦਾ ਵਾ, ਔਰ ਕੋਈ ਵੀ ਨਵਾਂ ਕਾਨੂੰਨ ਜਿਹੜਾ ਬਣਦਾ ਵਾ, ਉਹਦੇ ਤੇ ਇਹੋ ਡਿਬੇਟ ਹੁੰਦੀ ਆ ਕਿ ਕਿਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤਾਂ ਨਹੀਂ ਹੋਊਗੀ ਇਹਦੇ ਨਾਲ, ਕਿਤੇ ਆਮ ਲੋਕਾਂ ਦੀਆਂ ਰਾਈਟਸ ਤੇ ਨਹੀਂ ਲਈਆਂ ਜਾਣਗੀਆਂ, ਕਿਉਂਕਿ ਤੇ ਆਨਰ ਸਿਸਟਮ ਹੈ, ਇਹ ਮੰਨਿਆ ਜਾਂਦਾ ਵੀ ਸਾਰੇ ਇਮਾਨਦਾਰ ਨੇ, ਸਾਰੇ ਵਧੀਆ ਨੇ, ਸਾਰੇ ਸ਼ਰੀਫ ਲੋਕ ਨੇ। ਸੋ ਇਸ ਕਰਕੇ ਇੰਡੀਆ ਨੂੰ ਭਾਰਤ ਕੈਨੇਡਾ ਦੇ ਸਿਸਟਮ ਨੂੰ ਅੰਡਰਸਟੈਂਡ ਕਰਨਾ ਪਊਗਾ ਤੇ ਭਾਰਤ ਇੰਡੀਆ ਨੂੰ ਕੈਨੇਡਾ ਨੂੰ ਭਾਰਤ ਦੇ ਕੰਸਰਨਸ ਜਿਹੜੇ ਉਹਨਾਂ ਨੂੰ ਸਮਝਣਾ ਪਊਗਾ। ਜਿੰਨਾ ਚਿਰ ਤੱਕ ਇਹ ਨਹੀਂ ਸਮਝਾਂਗੇ, ਤੁਸੀਂ ਜਿੰਨੇ ਮਰਜ਼ੀ ਡਿਪਲੋਮੈਟ ਲਾ ਦਿਓ, ਨਾ ਲਾ ਦਿਓ, ਉਹਦਾ ਫਰਕ ਨਹੀਂ ਪੈਣਾ। ਔਰ ਕਈ ਲੈਵਲ ਤੇ ਡੀਲ ਕਰਨਾ ਪਊਗਾ। ਪੁਲਿਸ ਨੂੰ ਇੱਕ ਦੂਜੇ ਨਾਲ ਡੀਲ ਕਰਨਾ ਪਊਗਾ। ਪੁਲਿਸਿੰਗ ਭਾਵੇਂ ਫਰਕ ਹੋਊਗੀ ਦੋਵੇਂ ਮੁਲਕਾਂ 'ਚ, ਪਰ ਪੁਲਿਸ ਨੂੰ ਗੱਲਬਾਤ ਕਰਨੀ ਪਊਗੀ, ਇੰਟੈਲੀਜੈਂਸ ਸ਼ੇਅਰਿੰਗ ਕਰਨੀ ਪਊਗੀ। ਕੈਨੇਡਾ ਇਸ ਵੇਲੇ ਫਾਈਵ ਆਈਜ਼ ਦਾ ਹਿੱਸਾ ਵਾ, ਉਹ ਫਾਈਵ ਆਈਜ਼ ਸ਼ਾਇਦ ਨਹੀਂ ਮੰਨਣਗੇ ਕਿ ਆਪਾਂ ਇੰਟੈਲੀਜੈਂਸ ਸ਼ੇਅਰਿੰਗ ਇੰਡੀਆ ਦੇ ਨਾਲ ਕਰੀਏ, ਲੇਕਿਨ ਕੈਨੇਡਾ ਨੂੰ ਕੁਝ ਹੱਦ ਤੱਕ ਜਿਹੜੀ ਪੰਜਾਬ ਨਾਲ ਸੰਬੰਧਿਤ ਇੰਟੈਲੀਜੈਂਸ ਆ ਉਹ ਸ਼ੇਅਰ ਕਰਨੀ ਪਊਗੀ, ਇੰਡੀਆ ਨਾਲ ਸੰਬੰਧਿਤ ਇੰਟੈਲੀਜੈਂਸ ਸ਼ੇਅਰ ਕਰਨੀ ਪਊਗੀ। ਔਰ ਇਸ ਤੋਂ ਬਾਅਦ foreign level, foreign secretary level, foreign minister level, prime minister level, ਉੱਥੇ ਵੀ ਗੱਲਬਾਤ ਜ਼ਰੂਰ ਕਰਨੀ ਪਊਗੀ। ਪਰ ਬੇਸਿਕ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਨਹੀਂ, ਬੇਸਿਕ ਇਸ਼ੂਜ਼ ਨੂੰ ਐਡਰੈਸ ਕਰਕੇ, ਵਿਚਾਰ ਚਰਚਾ ਉਹਨਾਂ ਤੇ ਕਰਕੇ ਹੀ ਆਪਾਂ ਅੱਗੇ ਵਧ ਸਕਦੇ ਹਾਂ। ਨਹੀਂ ਤੇ ਆਪਾਂ ਜਿੰਨੇ ਮਰਜ਼ੀ ਕੂਟਨੀਤਿਕ ਸੰਬੰਧ, ਡਿਪਲੋਮੈਟਸ, ਐਮਬੈਸਡਰ ਲਾ ਦਈਏ, ਹਾਈ ਕਮਿਸ਼ਨਰ ਲਾ ਦਈਏ, ਉਹ ਇੱਕ ਸਰਫੇਸ ਲੈਵਲ ਦੀ ਇੰਗੇਜਮੈਂਟ ਰਹੂਗੀ। ਇੱਕ ਸਹੀ ਮਾਇਨਿਆਂ ਦੇ ਵਿੱਚ ਪ੍ਰੋਪਰ ਇੰਗੇਜਮੈਂਟ ਓਨਾ ਚਿਰ ਤੱਕ ਨਹੀਂ ਹੋ ਸਕਦੀ ਜਿੰਨਾ ਚਿਰ ਤੱਕ ਇੱਕ ਦੂਜੇ ਨੂੰ ਇੱਕ ਲੈਟਰ ਐਂਡ ਸਪਿਰਿਟ ਸਮਝਣ ਦੀ ਆਪਾਂ ਕੋਸ਼ਿਸ਼ ਨਾ ਕਰੀਏ।